ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਹੋਵੇਗੀ Debate ਵਾਲੇ ਮੁੱਦੇ ਦੀ। ਇਹ Debate ਹੋ ਰਹੀ ਹੈ ਦਰਅਸਲ ਫੰਡਾਂ ਨੂੰ ਲੈ ਕੇ ਪੰਜਾਬ ਦੇ ਵਿੱਚ, ਕਿਉਂਕਿ ਫੰਡਾਂ ਦੇ ਮੁੱਦੇ ਤੇ ਸਿਆਸੀ ਘਮਸਾਨ ਲਗਾਤਾਰ ਜਾਰੀ ਹੈ। ਜਦੋਂ ਕਿ ਇੱਕ ਦੂਜੇ ਨੂੰ Debate ਦੀ ਚੁਣੌਤੀ ਦਿੱਤੀ ਗਈ ਤਾਂ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਤੇ Ravneet Bittu ਆਮੋ ਸਾਹਮਣੇ ਨੇ। ਹੁਣ ਕੇਂਦਰੀ ਰਾਜ ਮੰਤਰੀ Ravneet Bittu ਦੇ ਵੱਲੋਂ ਸੀਐਮ ਮਾਨ ਤੇ ਪਲਟਵਾਰ ਕਰ ਦਿੱਤਾ ਗਿਆ। Debate ਦੇ ਮੁੱਦੇ ਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ CM ਸਾਬ੍ਹ ਹੁਣ ਤੁਸੀਂ Debate ਤੋਂ ਭੱਜੇ ਹੋ, ਤੁਸੀਂ ਤਾਂ ਕਹਿ ਕੇ ਗੱਲ ਤੋਂ ਮੁੱਕਰ ਗਏ। Ravneet Bittu ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਤੁਸੀਂ ਕਿਹਾ ਮੈਨੂੰ ਪੁੱਛਦਾ ਕੌਣ ਹੈ, ਜੋ ਤੁਸੀਂ ਸਵਾਲ ਚੁੱਕਿਆ ਇਹ ਤਾਂ ਉਹੀ ਮੁੰਡੀਆਂ ਵਾਲੀ ਗੱਲ ਹੋ ਗਈ। ਕੇਂਦਰੀ ਰਾਜ ਮੰਤਰੀ Ravneet Bittu ਦਾ ਦਰਅਸਲ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਮੁੱਖ ਮੰਤਰੀ ਮਾਨ ਤੇ ਪਲਟਵਾਰ ਕੀਤਾ ਗਿਆ, ਤੰਜ ਕੱਸਿਆ ਗਿਆ Debate ਦੇ ਮੁੱਦੇ ਨੂੰ ਲੈ ਕੇ। ਉਹਨਾਂ ਦਾ ਕਹਿਣਾ ਕਿ CM ਸਾਬ੍ਹ ਹੁਣ ਤੁਸੀਂ Debate ਤੋਂ ਭੱਜੇ ਹੋ, ਤੁਸੀਂ ਤਾਂ ਕਹਿ ਕੇ ਗੱਲ ਤੋਂ ਮੁੱਕਰ ਗਏ, ਤੁਸੀਂ ਕਿਹਾ ਮੈਨੂੰ ਪੁੱਛਦਾ ਕੌਣ ਹੈ, ਜੋ ਤੁਸੀਂ ਸਵਾਲ ਚੁੱਕਿਆ ਇਹ ਤਾਂ ਉਹੀ ਮੁੰਡੀਆਂ ਵਾਲੀ ਗੱਲ ਹੋ ਗਈ। ਦਰਅਸਲ Debate ਦੇ ਮੁੱਦੇ ਤੇ ਲਗਾਤਾਰ ਇਹ ਸਿਆਸੀ ਘਮਸਾਨ ਚੱਲ ਰਿਹਾ ਹੈ, ਜਿਸ ਦਾ ਆਧਾਰ, ਜਿਸ ਦਾ ਬੇਸ ਬਣਾਇਆ ਜਾ ਰਿਹਾ ਹੈ SDRF ਨੂੰ, ਯਾਨੀ ਕਿ ਸਟੇਟ ਡਿਜ਼ਾਸਟਰ ਰਿਲੀਫ ਫੰਡ। ਇਸ ਨੂੰ ਲੈ ਕੇ ਸੂਬੇ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਬੀਜੇਪੀ ਵਿਰੋਧੀਆਂ ਦੇ ਵੱਲੋਂ 12,000 ਕਰੋੜ ਦਾ ਸਰਕਾਰ ਤੋਂ ਹਿਸਾਬ ਮੰਗਿਆ ਜਾ ਰਿਹਾ ਹੈ, ਜਦਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਅੱਜ ਪੂਰਾ ਆਓ ਅੰਕੜਾ ਜਿਹੜਾ ਕਿ ਡੇਟਾ ਪੂਰਾ ਸ਼ੇਅਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ 12,000 ਕਰੋੜ ਰੁਪਇਆ ਕੋਈ ਨਹੀਂ ਆਇਆ। ਉਹਨਾਂ ਦੇ ਵੱਲੋਂ ਪੂਰਾ ਡਾਟਾ ਵੀ ਸ਼ੇਅਰ ਕੀਤਾ ਗਿਆ। ਤੇ ਇਸ ਦੇ ਵਿਚਾਲੇ ਜਦੋਂ Debate ਦੀ ਚੁਣੌਤੀ ਦਿੱਤੀ ਗਈ ਮੁੱਖ ਮੰਤਰੀ ਮਾਨ ਦੇ ਵੱਲੋਂ, ਅੱਗੋਂ Debate ਨੂੰ ਸਵੀਕਾਰ ਕੀਤਾ ਗਿਆ Ravneet Bittu ਦੇ ਵੱਲੋਂ। ਉਸ ਤੋਂ ਬਾਅਦ ਚ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਜਾਂਦਾ ਕਿ ਕੀ ਹੁਣ ਮੈਂ Ravneet Bittu ਦੇ ਨਾਲ Debate ਕਰਾਂਗਾ। ਤਾਂ ਇਸੇ ਨੂੰ ਲੈ ਕੇ ਹੁਣ ਕੇਂਦਰੀ ਰਾਜ ਮੰਤਰੀ Ravneet Bittu ਦੇ ਵੱਲੋਂ ਸੀਐਮ ਮਾਨ ਤੇ ਪਲਟਵਾਰ ਕੀਤਾ ਗਿਆ। Debate ਦੇ ਮੁੱਦੇ ਤੋਂ ਉਹਨਾਂ ਤੰਜ ਕੱਸਿਆ। Ravneet Bittu ਦਾ ਕਹਿਣਾ ਕਿ CM ਸਾਬ੍ਹ ਹੁਣ ਤੁਸੀਂ Debate ਤੋਂ ਭੱਜੇ ਹੋ, ਤੁਸੀਂ ਤਾਂ ਕਹਿ ਕੇ ਗੱਲ ਤੋਂ ਮੁੱਕਰ ਗਏ, ਤੁਸੀਂ ਕਿਹਾ ਮੈਨੂੰ ਪੁੱਛਦਾ ਕੌਣ ਹੈ, ਜੋ ਤੁਸੀਂ ਸਵਾਲ ਚੁੱਕਿਆ ਹੈ ਤਾਂ ਉਹੀ ਮੁੰਡੀਆਂ ਵਾਲੀ ਗੱਲ ਹੋ ਗਈ ਹੈ।
ਤੁਸੀਂ ਆਪ ਕਿਹਾ ਸੀ ਜਾਖੜ ਸਾਹਿਬ, Ravneet Bittu ਮੈਨੂੰ ਗਾਲਾਂ ਕੱਢਦੇ ਆ, ਮੈਨੂੰ ਆਹ ਕਰਦੇ ਆ, ਕੋਈ ਗੱਲ ਨਹੀਂ, ਮੈਂ Debate ਤੇ ਕਦੇ ਨਾ ਕਦੇ ਇਹਨਾਂ ਨੂੰ ਟੱਕਰੂੰਗਾ। ਮੈਨੂੰ ਪਤਾ, ਮੈਂ ਤੁਹਾਡੀ ਰਗ ਰਗ ਜਾਣਦਾ, ਹੋਰ ਦੀ ਮੈਂ ਗੱਲ ਨਹੀਂ ਕਰਦਾ, ਮੈਂ ਤੁਹਾਡੀ ਰਗ ਰਗ ਜਾਣਦਾ। ਤੇ ਮੇਰੇ ਮੂਹਰੇ ਤੁਸੀਂ ਇੱਕ ਮਿੰਟ ਵੀ, ਮੈਂ ਇਹ ਨਹੀਂ ਕਹਿੰਦਾ, ਹੰਕਾਰ ਵਾਲੀ ਗੱਲ ਨਹੀਂ ਗੀ, ਤੁਸੀਂ ਇੱਕ ਮਿੰਟ ਵੀ ਮੇਰੇ ਮੂਹਰੇ ਖੜ ਨਹੀਂ ਸਕਦੇ, ਆ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਕਮਜ਼ੋਰੀਆਂ, ਤੁਹਾਡੀਆਂ ਸਾਰੀਆਂ ਜੋ ਤੁਸੀਂ ਸਰਕਾਰ 'ਚ ਕੀਤਾ ਹੈ, ਉਹ ਮੈਨੂੰ ਇੱਕ ਇੱਕ ਚੀਜ਼ ਦਾ ਮੈਂ ਭਲੀ ਭਾਂਤੀ ਜਾਣਦਾ ਹਾਂ। ਇੱਕ ਗੱਲ, Debate ਤੋਂ ਭੱਜ ਗਏ, ਅੱਜ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਭਗੌੜੇ ਹੋ। ਜਿਹੜਾ ਬੰਦਾ ਕਹਿ ਕੇ ਗੱਲ ਤੋਂ ਮੁੱਕਰ ਜੇ, ਮੈਨੂੰ ਤਾਂ ਲੱਗਦਾ ਪੰਜਾਬੀ ਹੋਈ ਨਹੀਂਗੇ।
ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਦਿਆਂ ਫੰਡਾਂ ਦੇ ਮੁੱਦੇ ਤੇ ਭਾਜਪਾ ਨੂੰ ਖੁੱਲੀ ਬਹਿਸ ਕਰਨ ਦਾ ਚੈਲੰਜ ਦਿੱਤਾ ਸੀ, ਜਿਸ ਨੂੰ ਕਬੂਲ ਕਰਦਿਆਂ ਬਿੱਟੂ ਨੇ ਕਿਹਾ ਸੀ ਕਿ ਉਹ ਸੀਐਮ ਦੇ ਨਾਲ ਟੀਵੀ Debate ਕਰਨ ਦੇ ਲਈ ਤਿਆਰ ਨੇ। ਤੇ ਉਸ ਤੋਂ ਬਾਅਦ ਅੱਜ ਸਵੇਰੇ ਮੁੱਖ ਮੰਤਰੀ ਮਾਨ ਨੇ ਮੁੜ ਤੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਕੀ ਹੁਣ ਮੈਂ ਬਿੱਟੂ ਦੇ ਨਾਲ Debate ਕਰਾਂਗਾ? ਬਿੱਟੂ ਦੀ ਤਾਂ ਕੋਈ ਰੇਲਵੇ ਦੇ ਵਿੱਚ ਵੀ ਨਹੀਂ ਸੁਣਦਾ।
ਪੈਣਾ ਹੀ ਹੈ ਜੀ। ਮੈਨੂੰ ਇਹ ਦੱਸੋ ਇੱਕ ਮਿੰਟ, ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ। ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ। ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਇਹਨਾਂ ਦੇ ਨਾਂ ਲੈਣੇ। ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਸਰਕਾਰ ਆਈ 22 ਚ, ਅਸੀਂ ਉਹਨਾਂ ਕੋਲ ਗਏ, ਆਰਡੀਐਫ ਦੇ ਪੈਸੇ ਦਿਓ ਜੀ। ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊਗਾ। ਅਸੀਂ ਵਿਧਾਨ ਸਭਾ 'ਚ ਐਕਟ ਪਾਸ ਕੀਤਾ। ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ, ਉਹਨਾਂ ਨੂੰ ਕਿਧਰੇ ਹੋਰ ਵਰਤ ਗਏ। ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ, ਪਿਊਸ਼ ਗੋਇਲ ਜੀ ਕੋਲੇ, ਕਿ ਜੀ ਹੁਣ ਤਾਂ ਐਕਟ ਪਾਸ ਕਰਤਾ, ਹੁਣ ਤਾਂ ਦੇ ਦਿਓ। ਹਜੇ ਤੱਕ ਉਹ ਰੋਕ ਰੱਖਿਆ 8000 ਕਰੋੜ। ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ। ਮੈਂ ਟੀਵੀ ਦੀ Debate ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, Debate ਕਰ ਲਿਓ, ਚੈਨਲ ਤੇ ਸੱਦ ਲਿਓ ਜਿੱਦਣ ਮਰਜੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜੀ ਜਿੱਦਣ ਮਰਜੀ ਕੁਰਸੀ ਡਾਹ ਲਿਓ, ਜਿਹੜੇ ਮਰਜੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ, ਕਿਹਨਾਂ ਕਿਹੜੀਆਂ ਮਾਵਾਂ ਭੈਣਾਂ ਦੇ 1000 ਰੁਪਏ ਦਿੱਤੇ, ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ, ਹੋਰ ਬੜੀਆਂ ਗੱਲਾਂ ਨੇ। ਜਦ ਮਰਜੀ ਤੁਹਾਡਾ ਚੈਲੰਜ 100% ਕਬੂਲ, ਜਦ ਮਰਜੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜੀ ਦੱਸ ਦਿਓ, ਜਿੱਥੇ Debate ਕਰਨਾ ਹੋਊ ਉੱਥੇ ਪਹੁੰਚੂ।
ਤੇ ਮੈਂ Debate ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਜਿਹੜੀ ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦੀ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਹ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ ਜੀ। ਉਹ ਉਹਨਾਂ ਨੂੰ ਵਿਚਾਰ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ, ਠੀਕ ਹੈ ਨਾ। ਸੋ ਉਹ ਤਾਂ ਤਰਸ ਹੀ ਕਰਿਆ।
ਤਾਂ ਕੇਂਦਰੀ ਰਾਜ ਮੰਤਰੀ Ravneet Bittu ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਮੁੱਖ ਮੰਤਰੀ ਮਾਨ ਤੇ ਪਲਟਵਾਰ ਹੈ। Debate ਦੇ ਮੁੱਦੇ ਨੂੰ ਲੈ ਕੇ ਦਰਅਸਲ ਉਹਨਾਂ ਨੇ ਤੰਜ ਕੱਸਿਆ। Ravneet Bittu ਦਾ ਕਹਿਣਾ ਹੈ ਕਿ ਸੀਐਮ ਸਾਹਿਬ ਹੁਣ ਤੁਸੀਂ Debate ਤੋਂ ਭੱਜੇ ਹੋ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਜੁੜ ਚੁੱਕੇ ਨੇ। ਪੰਨੂ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਪੰਨੂ ਸਾਹਿਬ, ਜੋ ਅੱਜ ਮੁੱਖ ਮੰਤਰੀ ਮਾਨ ਦੇ Ravneet Bittu ਨੂੰ ਲੈ ਕੇ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਹੁਣ Ravneet Bittu ਦੇ ਵੱਲੋਂ ਪਲਟਵਾਰ ਕੀਤਾ ਗਿਆ। Ravneet Bittu ਕਹਿ ਰਹੇ ਨੇ ਕਿ ਸੀਐਮ ਸਾਹਿਬ ਹੁਣ ਤੁਸੀਂ Debate ਤੋਂ ਭੱਜੇ ਹੋ, ਤੁਸੀਂ ਤਾਂ ਕਹਿ ਕੇ ਗੱਲ ਤੋਂ ਮੁੱਕਰ ਗਏ। ਤੁਹਾਡਾ ਇਸ ਤੇ ਰਿਐਕਸ਼ਨ?
ਨਹੀਂ ਜੀ, ਮੁੱਖ ਮੰਤਰੀ ਸਾਹਿਬ ਕੋਈ ਕਹੀ ਹੋਈ ਗੱਲ ਤੋਂ ਮੁੱਕਰਨ ਵਾਲੇ ਲੋਕਾਂ ਦੇ ਵਿੱਚੋਂ ਨਹੀਂ ਹੈਗੇ, ਬਲਕਿ ਆਪਣੀ ਕਹੀ ਹੋਈ ਗੱਲ ਦੇ ਉੱਤੇ ਕਾਇਮ ਰਹਿਣ ਵਾਲੇ ਲੋਕਾਂ ਦੇ ਵਿੱਚੋਂ ਨੇ। ਤਾਂ ਉਹਨਾਂ ਨੇ ਇਹਦਾ ਜਵਾਬ ਤਾਂ ਵੈਸੇ ਪ੍ਰੈਸ ਕਾਨਫਰੰਸ ਦੇ ਵਿੱਚ ਦੇ ਦਿੱਤਾ ਸੀਗਾ ਕਿ ਉਹਨਾਂ ਨੇ Debate ਜਿਹੜੀ ਆ ਉਹ ਬਿੱਟੂ ਜੀ ਦੇ ਨਾਲ ਥੋੜੀ ਕਰਨੀ ਹੈ, ਜਾਂ ਬਿੱਟੂ ਜੀ ਨੂੰ ਕੀ ਆਥੋਰਾਈਜ਼ ਕੀਤਾ ਭਾਰਤੀ ਜਨਤਾ ਪਾਰਟੀ ਨੇ। ਵੈਸੇ ਇਹ ਵੀ ਨਹੀਂ ਪਤਾ ਲੱਗਦਾ ਕਿ ਉਹ ਕਿਹੜੀ ਪਾਰਟੀ 'ਚ ਹੈ। ਕੱਲ ਵੀ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਬਹੁਤੇ ਜਿਹੜੇ ਉਹ ਕਾਂਗਰਸੀ ਹੀ ਪਹਿਲੀਆਂ ਕਤਾਰਾਂ ਦੇ ਵਿੱਚ ਬੈਠੇ ਹੋਏ ਸੀ। ਪਹਿਲਾਂ ਬਿੱਟੂ ਜੀ ਵੀ ਇਹ ਡਿਸਾਈਡ ਕਰ ਲੈਣ ਕਿ ਉਹਨਾਂ ਨੇ ਇਹ ਬਹਿਸ ਜਿਹੜੀ ਉਹ ਕਾਂਗਰਸ ਵੱਲੋਂ ਕਰਨੀ ਹੈ ਜਾਂ ਭਾਜਪਾ ਵੱਲੋਂ ਕਰਨੀ ਹੈ, ਕਿਹਦੇ ਵੱਲੋਂ ਉਹਨਾਂ ਨੇ ਜਿਹੜੀ ਉਹ ਕਰਨੀ ਹੈ। ਜੇ ਆਪਾਂ ਪਿਛਲੇ ਸਾਲਾਂ ਦੀ ਗੱਲ ਕਰਦੇ ਹਾਂ, ਜਦੋਂ ਫੰਡਸ ਦੀ ਦੁਰਵਰਤੋਂ ਹੋਈ ਆ ਉਦੋਂ ਤਾਂ ਕਾਂਗਰਸ ਦੀ ਸਰਕਾਰ ਸੀਗੀ, ਉਹ ਕਾਂਗਰਸ ਵੱਲੋਂ ਬੋਲਣਗੇ ਜਾਂ ਭਾਜਪਾ ਵੱਲੋਂ ਬੋਲਣਗੇ, ਪਹਿਲਾਂ ਇਹ ਡਿਸਾਈਡ ਜਿਹੜਾ ਜੀ ਉਹ ਕਰ ਲੈਣ। ਬਾਕੀ ਕਿਹਦੇ ਨਾਲ Debate ਕਰਨੀ ਹੈ ਇਹ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਡਿਸਾਈਡ ਕਰਨਗੇ। ਤੇ ਉਹਨਾਂ ਨੇ ਬੜਾ ਕਲੀਅਰ ਕਹਿ ਦਿੱਤਾ ਕਿ ਬਿੱਟੂ ਹੋਰਾਂ ਦੇ ਨਾਲ ਬਹਿਸ ਥੋੜੀ ਉਹਨਾਂ ਨੇ ਕਰਨੀ।
ਜੀ ਪੰਨੂ ਸਾਹਿਬ, ਨਾਲ ਹੀ ਉਹਨਾਂ ਨੇ ਹਰਦੀਪ ਮੁੰਡੀਆਂ ਵਾਲੇ ਮਾਮਲੇ ਦਾ ਵੀ ਹਵਾਲਾ ਦਿੱਤਾ, ਉਸ ਗੱਲ ਦਾ ਵੀ Ravneet Bittu ਨੇ ਜ਼ਿਕਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਕਿਹਾ, ਉਹ ਮੁੱਖ ਮੰਤਰੀ ਨੂੰ ਕਹਿ ਰਹੇ ਕਿ ਉਹਨਾਂ ਨੇ ਕਿਹਾ ਕਿ ਮੈਨੂੰ ਪੁੱਛਦਾ ਕੌਣ ਹੈ, ਜੋ ਤੁਸੀਂ ਸਵਾਲ ਚੁੱਕਿਆ ਤਾਂ ਉਹੀ ਮੁੰਡੀਆਂ ਵਾਲੀ ਗੱਲ ਹੋਗੀ। ਉਸੇ ਮਾਮਲੇ ਦੇ ਨਾਲ ਉਸ ਦੀ ਤੁਲਨਾ ਕਰ ਰਹੇ ਨੇ ਉਸ ਬਿਆਨ ਦੀ।
ਨਹੀਂ, ਮੇਰਾ ਖਿਆਲ ਬਿੱਟੂ ਜੀ ਪਹਿਲਾਂ ਇਹ ਭਾਜਪਾ ਜਿਹੜੀ ਹੁਣ ਅੱਜ ਕੱਲ ਪਾਰਟੀ ਦੇ ਵਿੱਚ ਨੇ ਉਹਦੇ ਤੋਂ ਜਿਹੜਾ ਜੀ ਉਹ ਲੈ ਆਉਣ ਕਿ ਕੀ ਉਹ ਆਥੋਰਾਈਜ਼ ਨੇ ਭਾਜਪਾ ਵੱਲੋਂ Debate ਕਰਨ ਦੇ ਵਾਸਤੇ, ਕਿਉਂਕਿ ਜੇ ਉਹਨਾਂ ਨੇ Debate ਕਰਨੀ ਹੈ ਤਾਂ ਉਹ ਕਿਹੜੇ ਟਰਮ ਦੇ ਉੱਤੇ ਕਰਨੀ ਹੈ? ਜਦੋਂ ਤੋਂ ਉਹ ਭਾਜਪਾ ਦੇ ਵਿੱਚ ਗਏ ਨੇ ਉਦੋਂ ਤੋਂ ਕਰਨੀ ਹੈ, ਜਾਂ ਜਦੋਂ ਅਕਾਲੀ ਭਾਜਪਾ ਰਾਜ ਸੀਗਾ 7 ਤੋਂ 17 ਤੱਕ ਉਹਦੇ ਉੱਤੇ ਵੀ ਕਰਨੀ ਹੈ? ਕੀ ਉਹਦੀ ਜਵਾਬਦੇਹੀ ਬਿੱਟੂ ਜੀ ਸੈੱਟ ਕਰਨਗੇ ਜੀ ਕਿ 7 ਤੋਂ 17 ਦੇ ਵਿੱਚ ਕੀ ਕੁਝ ਹੋਇਆ ਪੰਜਾਬ ਦੇ ਵਿੱਚ? ਉਦੋਂ ਭਾਜਪਾ ਭਾਈਵਾਲ ਸੀਗੀ ਅਕਾਲੀ ਦਲ ਦੀ, ਉਹਦੇ ਉੱਤੇ ਵੀ Debate ਕਰਨਗੇ, ਜਾਂ ਜਦੋਂ ਬਿੱਟੂ ਜੀ ਨੇ ਜਾ ਕੇ ਭਾਜਪਾ ਜੁਆਇਨ ਕੀਤੀ ਹੈ ਸਿਰਫ ਉਸ ਟਰਮ ਦੇ ਉੱਤੇ ਉਹਨਾਂ ਨੇ Debate ਕਰਨੀ ਹੈ ਜੀ? ਉਹਨਾਂ ਤੋਂ ਪੁੱਛ ਲੈਣਾ।
ਪੰਨੂ ਸਾਹਿਬ ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਬੀਜੇਪੀ ਆਗੂ ਵਿਨੀਤ ਜੋਸ਼ੀ ਵੀ ਜੁੜ ਚੁੱਕੇ ਨੇ। ਜੋਸ਼ੀ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਪੰਨੂ ਸਾਹਿਬ ਤੇ ਸਵਾਲ ਕਰ ਰਹੇ ਨੇ ਕਿ Ravneet Bittu ਪਹਿਲਾਂ ਇਹ ਤੈਅ ਕਰਨ ਕਿ ਉਹ ਕਾਂਗਰਸ ਵੱਲੋਂ ਇਸ Debate ਦੇ ਵਿੱਚ ਸ਼ਾਮਲ ਹੋਣਗੇ ਜਾਂ ਬੀਜੇਪੀ ਵੱਲੋਂ ਸ਼ਾਮਲ ਹੋਣਗੇ।
ਬਲਤੇਜ ਪੰਨੂ ਜੀ ਨੂੰ ਮੇਰਾ ਸਤਿ ਸ਼੍ਰੀ ਅਕਾਲ। ਵੀਰ ਜੀ, ਤੁਹਾਡਾ ਹਾਲ ਚਾਲ ਠੀਕ ਹੈ? ਮੇਰੀ ਬੇਨਤੀ ਹੈ ਬਲਤੇਜ ਜੀ ਨੂੰ ਕਿ ਵੀ ਹੁਣ ਤਾਂ Ravneet Bittu ਜੀ ਬੀਜੇਪੀ ਵੱਲੋਂ ਹੀ ਗੱਲ ਕਰਨਗੇ ਨਾ, ਹੁਣ ਤਾਂ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਚੁੱਕੇ ਨੇ। ਜਦ ਭਾਰਤੀ ਜਨਤਾ ਪਾਰਟੀ ਜੁਆਇਨ ਵੀ ਕਰ ਚੁੱਕੇ ਨੇ, ਚੋਣ ਵੀ ਲੜ ਚੁੱਕੇ ਨੇ, ਚੋਣ ਲੜਨ ਦੇ ਟਾਈਮ ਤੁਸੀਂ ਨੋਟਿਸ ਵੀ ਦੇ ਕੇ ਧੱਕੇ ਨਾਲ ਪੁਰਾਣਾ ਕਿਰਾਇਆ ਲੈਣ ਦੀ ਕੋਸ਼ਿਸ਼ ਵੀ ਕੀਤੀ, ਉਹਨਾਂ ਦੇ ਵੀ ਦਿੱਤਾ। ਉਸ ਤੋਂ ਬਾਅਦ ਜਿਹੜਾ ਹੈਗਾ ਉਹ ਚੋਣ ਨਹੀਂ ਵੀ ਜਿੱਤੇ ਤੇ ਫਿਰ ਪੰਜਾਬ ਤੋਂ ਇੱਕ ਸਰਦਾਰ ਨੂੰ ਕਰਨਾ ਸੀ ਕਰਕੇ ਇੱਕ ਰਿਪਰੈਜ਼ੈਂਟੇਸ਼ਨ ਦੇ ਕੇ ਵਜ਼ੀਰ ਵੀ ਹੈ, ਤਾਂ ਇਸ ਨੂੰ ਨੈਚੁਰਲ ਹੈ ਕਿ ਉਹ ਤਾਂ ਪੰਜਾਬ ਬੀਜੇਪੀ ਵੱਲੋਂ ਹੀ ਕਰਨਗੇ। ਇੱਕ ਇਹਦੇ ਇਲਾਵਾ ਕੋਈ ਹੋਰ ਦੂਜਾ ਕੁਐਸਚਨ ਦੱਸੋ ਤਾਂ ਫਿਰ ਅਗਲੀ ਗੱਲ ਮੈਂ ਕਵਾਂ।
ਨਹੀਂ, ਨਾਲ ਹੀ ਪੰਨੂ ਸਾਹਿਬ ਕਹਿ ਰਹੇ ਕਿ ਉਹ ਕੀ ਬੀਜੇਪੀ ਵੱਲੋਂ ਆਥੋਰਾਈਜ਼ਡ ਨੇ ਅਜਿਹੀ Debate ਦੇ ਵਿੱਚ ਸ਼ਾਮਲ ਹੋਣ ਦੇ ਲਈ?
ਔਰ 7 ਤੋਂ 17 ਵਾਲੀ।
ਇਸ ਤਰ੍ਹਾਂ ਕਿ ਵੀ ਬਿੱਟੂ ਜੀ ਨੇ ਆਪ ਇੱਕ ਚੈਲੰਜ ਉਹਨਾਂ ਨੂੰ ਦਿੱਤਾ ਹੈ। ਹੁਣ ਕਿਹਾ ਜੀ ਅਸੀਂ Debate ਕਰਨ ਨੂੰ ਤਿਆਰ ਆ, ਠੀਕ ਹੈ, ਕੋਈ ਗੱਲ ਨਹੀਂ। ਜੇ ਬਿੱਟੂ ਜੀ ਨੇ ਚੈਲੰਜ ਕੀਤਾ ਤਾਂ ਪਾਰਟੀ ਉਹਨਾਂ ਦੇ ਨਾਲ ਖੜੀ ਉਸ ਚੈਲੰਜ ਦੇ ਨਾਲ। ਤੇ ਮੇਰੀ ਬੇਨਤੀ ਹੈ ਕਿ ਮੁੱਖ ਮੰਤਰੀ ਸਾਹਿਬ ਜੇ ਉਹ ਚੈਲੰਜ ਕਬੂਲ ਕਰਦੇ ਨੇ, ਉਹਨੂੰ ਚੈਲੰਜ ਨਾ ਕਿਹਾ ਜਾਵੇ, ਉਹਨੂੰ ਸੰਵਾਦ ਕਿਹਾ ਜਾਵੇ, ਉਹਨੂੰ ਗੱਲਬਾਤ ਕਿਹਾ ਜਾਵੇ, ਪੰਜਾਬ ਦੀ ਬਿਹਤਰੀ ਵਾਸਤੇ ਚਰਚਾ ਕਹੀ ਜਾਵੇ। ਠੀਕ ਹੈ, ਮੈਂ ਦੇਖੋ ਹਮੇਸ਼ਾ ਮੈਂ ਇੱਕ ਗੱਲ ਕਹਿਣਾ ਵੀ ਜਿਹੜੀ ਆਪਸ 'ਚ ਨਾ ਗੱਲਬਾਤ ਸੰਵਾਦ ਆਮਨੇ ਸਾਹਮਣੇ ਬਹਿ ਕੇ ਹੁੰਦਾ ਨਾ, ਕਈ ਰਸਤੇ ਨਿਕਲਦੇ ਨੇ, ਕਈ ਸਾਰੀ ਚੀਜ਼ਾਂ ਦੂਰ ਹੁੰਦੀਆਂ। ਠੀਕ ਹੈ, ਕੇਂਦਰ ਸਰਕਾਰ ਸੂਬਾ ਦੇ ਨਾਲ ਖੜਾ, ਪੰਜਾਬ ਪੰਜਾਬ ਨਾਲ ਖੜਾ ਹੈ। ਪੰਜਾਬ ਵੀ ਜਿਹੜਾ ਹੈਗਾ ਆਪਣੀ ਤਰਫ ਬੈਸਟ ਕੋਸ਼ਿਸ਼ ਕਰ ਰਿਹਾ ਹੋਣਾ। ਕੇਂਦਰ ਵੱਲੋਂ ਕੁਝ ਗੱਲਾਂ ਹੈਗੀਆਂ, ਕੁਝ ਗੱਲਾਂ ਸੂਬੇ ਵੱਲੋਂ ਹੈਗੀ। ਜੇ ਆਮਨੇ ਸਾਹਮਣੇ ਬਹਿ ਗੱਲਬਾਤ ਕਰਦੇ ਆ ਜੇ ਨੇਪਰੇ ਵੀ ਚੜ੍ਹਦੀਆਂ। ਹੁਣ ਠੀਕ ਹੈ, ਜੇ ਤੁਸੀਂ ਪਬਲਿਕਲੀ ਚੈਲੰਜ ਕਰੋਗੇ ਬੀਜੇਪੀ ਨੂੰ ਤਾਂ ਪਬਲਿਕਲੀ ਅਸੀਂ ਵੀ ਚੈਲੰਜ ਕਰਾਂਗੇ। ਜੇ ਤੁਸੀਂ ਕੋਈ ਇਹੋ ਜਿਹੀਆਂ ਸਟੇਟਮੈਂਟਸ ਲੈ ਕੇ ਆਓਗੇ ਜਿਹਦੇ ਕੋਈ ਜ਼ਮੀਨ ਤੇ ਐਵੀਡੈਂਸ ਨਹੀਂ, ਕਾਗਜ਼ ਤੇ ਐਵੀਡੈਂਸ ਨਹੀਂ, ਕਈ 60,000 ਕਰੋੜ 50,000 ਕਰੋੜ ਦਾ, ਤੇ ਨੈਚੁਰਲ ਹੈ ਫਿਰ ਅਸੀਂ ਵੀ, ਤੁਸੀਂ ਪਬਲਿਕਲੀ ਅਟੈਕ ਕਰੋਗੇ, ਅਸੀਂ ਪਬਲਿਕਲੀ ਵੀ ਅਟੈਕ ਕਰਾਂਗੇ। ਠੀਕ ਹੈ, ਸੋ ਇਹ ਪਬਲਿਕ ਡਿਸਕੋਰਸ ਹੈ ਔਰ ਇਹਦੇ ਅੰਦਰ ਕਿਤੇ ਨਾ ਕਿਤੇ ਜੋ 60,000 ਕਰੋੜ ਦੀ ਗੱਲ ਆਈ, 50,000 ਕਰੋੜ ਦੀ ਗੱਲ ਆਈ, ਜੀਐਸਟੀ ਕੰਪਨਸੇਸ਼ਨ ਦੀ ਗੱਲ ਆਈ, ਕਿੱਥੇ ਹੈ? 12,000 ਕਰੋੜ ਰੁਪਇਆ ਜਿਹੜਾ ਨੈਸ਼ਨਲ ਲੈਵਲ ਤੋਂ ਆਉਂਦਾ ਹੈ, ਐਸਡੀਆਰਐਫ ਤੋਂ ਆਉਂਦਾ ਹੈ, ਐਨਡੀਆਰਐਫ ਤੋਂ ਆਉਂਦਾ, ਉਹ ਕਿੱਥੇ ਹੈ? ਉਹ ਕਿੱਥੇ ਹੈ? ਉਹਦੀ ਗੱਲ ਹੋਏਗੀ। ਸੋ ਇਹ ਗੱਲਾਂ ਜਿਹੜੀਆਂ ਹੁਣ ਅਸੀਂ ਕਰਨੀਆਂ ਨਾ, ਕਿਉਂਕਿ ਲੋਕਾਂ ਨੂੰ ਹੈਲਪ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਨੇ ਸਿੱਧਾ ਔਰ ਸਿੱਧਾ ਜਿਹੜਾ ਹੈਗਾ ਸਟੇਟ ਜਿਹੜਾ ਹੈਗਾ ਇਸ਼ੂ ਖੜਾ ਕਰਦੇ 50,000 ਕਰੋੜ ਤੇ 60,000 ਕਰੋੜ ਜੀਐਸਟੀ ਕੰਪਨਸੇਸ਼ਨ ਕੀਤੇ ਹੈ। ਪੰਨੂ ਜੀ, ਮੈਨੂੰ ਗੱਲ ਸਮਝਾਇਓ ਕਿ ਵੀ ਜੇ ਫਾਈਨਾਂਸ ਮਿਨਿਸਟਰ ਸਾਹਿਬ ਨੇ 50,000 60,000 ਕਰੋੜ ਦਾ ਮੁੱਦਾ ਚੱਕਿਆ, ਜੀਐਸਟੀ ਕੰਪਨਸੇਸ਼ਨ ਦਾ ਮੁੱਦਾ ਚੱਕਿਆ, ਤੇ ਜਿਹੜੀ ਹੁਣ ਫਾਈਨਾਂਸ ਮਿਨਿਸਟਰ ਦੀ ਮੀਟਿੰਗ ਹੋਈ ਹੈ ਜੀਐਸਟੀ ਕੌਂਸਲ ਦੀ, ਉੱਥੇ ਕਿਉਂ ਚੁੱਪ ਧਾਰੀ ਬੈਠੇ ਰਹੇ? ਉੱਥੇ ਇਸ ਲਈ ਚੁੱਪ ਰਹੇ ਹਰਪਾਲ ਚੀਮਾ ਜੀ ਕਿਉਂਕਿ ਉਹਨਾਂ ਨੂੰ ਪਤਾ ਸੀ, ਕਿਉਂਕਿ ਜਿਹੜੇ ਨੋਰਮਸ ਹੁੰਦੇ ਨੇ ਸਾਰੇ ਸੂਬਿਆਂ ਵਾਸਤੇ, ਦੇਸ਼ ਦੇ ਸੂਬਿਆਂ ਵਾਸਤੇ ਇੱਕ ਹੁੰਦੇ ਨੇ, ਤੇ ਜੇ ਉੱਥੇ ਗੱਲ ਚੱਕਦੇ ਤੇ ਬਾਕੀ ਜਿਹੜੇ ਸੂਬਿਆਂ ਦੇ ਫਾਈਨਾਂਸ ਮਿਨਿਸਟਰ ਸੀ ਉਹਨਾਂ ਨੇ ਹੱਸਣਾ ਸੀ ਇਹਨਾਂ ਦੇ ਉੱਪਰ। ਇਸ ਕਰਕੇ ਉੱਥੇ ਨਹੀਂ ਚੱਕਿਆ, ਪੰਜਾਬ 'ਚ ਚੱਕਦੇ ਨੇ, ਪੰਜਾਬ ਦੇ ਅੰਦਰ ਇੱਕ ਨੈਰੇਟਿਵ ਖੜਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਮੇਰੀ ਬੇਨਤੀ ਹੈ ਆਮ ਆਦਮੀ ਪਾਰਟੀ ਨੂੰ, ਬਲਤੇਜ ਪੰਨੂ ਜੀ ਨੂੰ, ਪੰਨੂ ਜੀ ਦੇ ਰਾਹੀਂ ਆਮ ਆਦਮੀ ਪਾਰਟੀ ਨੂੰ ਬੇਨਤੀ ਹੈ, ਅਸੀਂ ਹਾਰੇ ਤੁਸੀਂ ਜਿੱਤੇ, ਟੈਨਸ਼ਨ ਨਾ ਲਓ, ਪਰ ਇੱਕ ਵਾਰ ਸਾਰੀਆਂ ਜਿਹੜੀਆਂ ਕੇਂਦਰ ਨੇ ਚੀਜ਼ਾਂ ਮੰਗੀਆਂ ਉਹ ਪੂਰੀਆਂ ਕਰੋ ਤਾਂ ਕਿ ਪੰਜਾਬ ਨੂੰ ਜੋ ਪੈਸਾ ਆਣਾ ਉਹ ਤੁਰੰਤ ਆਏ ਔਰ ਲੋੜਵੰਦ ਲੋਕਾਂ ਨੂੰ ਮਿਲੇ। ਇਹ ਪੰਜਾਬ ਨਾਲ ਖੜਨ ਦਾ ਸਮਾਂ ਹੈ। ਔਰ ਇਹ ਇੱਕ ਲਾਸਟ ਗੱਲ, ਔਰ ਇਸ ਪੀਰੀਅਡ ਦੇ ਅੰਦਰ ਹਰਿਆਣਾ ਨੇ 5 ਕਰੋੜ ਭੇਜਿਆ, ਨਾਲ CM relief fund 'ਚ ਨਾਲ ਸਮਾਨ ਭੇਜਿਆ। ਗੋਆ ਨੇ 5 ਕਰੋੜ ਭੇਜਿਆ, ਸਮਾਨ ਭੇਜਿਆ। ਗੁਜਰਾਤ ਨੇ ਇੱਕ ਪੂਰੀ ਟ੍ਰੇਨ ਭੇਜਤੀ ਹੈ। ਇੱਕ ਹੋਰ ਸੂਬਾ ਹੈ, ਉਹਨੇ ਵੀ 5 ਕਰੋੜ ਰੁਪਏ ਜਿਹੜਾ ਹੈ ਕਿ ਬੀਜੇਪੀ ਸੂਬਾ ਹੈ, ਉਹਨੇ ਪੰਜਾਬ ਨੂੰ ਭੇਜਿਆ। ਸੋ ਇਸ ਤਰ੍ਹਾਂ ਨਹੀਂ ਹੈ, ਪੰਜਾਬ ਵਾਸਤੇ ਅਸੀਂ ਖੜੇ ਹਾਂ, ਸਾਡੇ
ਠੀਕ ਹੈ ਜੋਸ਼ੀ ਸਾਹਿਬ, ਅਸੀਂ ਜਵਾਬ ਲੈ ਲੈਂਦੇ ਹਾਂ। ਹਾਂਜੀ ਪੰਨੂ ਸਾਹਿਬ, ਜਵਾਬ ਦੇ ਦਿਓ ਜੋਸ਼ੀ ਸਾਹਿਬ ਦਾ।
ਜੋਸ਼ੀ ਸਾਹਿਬ ਮੇਰੇ ਬੜੇ ਸਤਿਕਾਰਤ ਨੇ। ਮੈਂ ਇਹ ਕਹੂੰਗਾ ਕਿ ਇੱਕ ਸਵਾਲ ਮੈਂ ਇਹ ਪੁੱਛਿਆ ਸੀ ਕਿ ਜੇ ਬਿੱਟੂ ਜੀ Debate ਦੇ ਵਿੱਚ ਆਉਂਦੇ ਆ ਤੇ ਅਕਾਲੀ ਭਾਜਪਾ ਰਾਜ ਦਾ ਜਿਹੜਾ 7 ਤੋਂ 17 ਵਾਲਾ ਸੀ, ਜਿਹੜਾ ਮੋਸਟ ਕੰਟਰੋਵਰਸ਼ੀਅਲ ਸੀ, ਕਿ ਉਹਦੀ ਜਵਾਬਦੇਹੀ ਬਿੱਟੂ ਜੀ ਦੇਣਗੇ? ਉਹਦੇ ਸਵਾਲ ਤਾਂ ਉਹਦੇ ਵਿੱਚ ਵੀ ਨੇ, ਕਿਉਂਕਿ ਇਹ ਤਾਂ ਹੈ ਨਹੀਂਗਾ ਕਿ ਜਦੋਂ ਬਿੱਟੂ ਜੀ ਭਾਜਪਾ ਦੇ ਵਿੱਚ ਗਏ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ Debate ਕਰਨੀ ਹੈ। ਜੇ ਉਹਨਾਂ ਨੇ Debate ਦੇ ਵਾਸਤੇ ਆਉਣਾ ਪਾਰਟੀ ਵੱਲੋਂ, ਫਿਰ ਤਾਂ ਪੁਰਾਣੀਆਂ ਗੱਲਾਂ ਵੀ ਜਿਹੜੀਆਂ ਉਹਦੇ ਵਿੱਚ ਆਉਣਗੀਆਂ। ਉਹਦੇ ਵਾਸਤੇ ਕੀ ਉਹ ਤਿਆਰ ਨੇ ਕਿ ਉਹਨਾਂ ਚੀਜ਼ਾਂ ਦੀ ਜਵਾਬਦੇਹੀ ਵੀ ਉਹਨਾਂ ਦੀ ਹੋਊਗੀ? ਇੱਕ ਦੂਜੀ ਗੱਲ ਕਿ ਜਿਸ ਦਿਨ ਤੋਂ ਪ੍ਰਧਾਨ ਮੰਤਰੀ ਜੀ ਇੱਥੇ ਪੰਜਾਬ ਦੇ ਵਿੱਚ ਆਏ ਸੀਗੇ, 1600 ਕਰੋੜ ਰੁਪਈਆ ਉਹ ਦੇ ਕੇ ਗਏ ਆ, ਉਸ ਦਿਨ ਤੋਂ ਭਾਰਤੀ ਜਨਤਾ ਪਾਰਟੀ ਜਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਵਿੱਚ ਇਹ ਸੁਨੇਹਾ ਗਿਆ ਕਿ ਐਡਾ ਵੱਡਾ ਨੁਕਸਾਨ ਤੇ ਪ੍ਰਧਾਨ ਮੰਤਰੀ ਜੀ ਸਿਰਫ ਨਿਗੂਣੀ ਜਿਹੀ ਇੱਕ ਰਕਮ ਦੇ ਕੇ ਗਏ ਆ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਨੇ ਉਹ ਡਾਈਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਕਰਕੇ ਉਹ ਉਸ ਗੱਲ ਦੇ ਉੱਤੇ ਨਹੀਂ ਆਉਂਦੇ ਕਿ ਪੰਜਾਬ ਸਰਕਾਰ ਨੇ 20,000 ਕਰੋੜ ਰੁਪਏ ਦੀ ਜਿਹੜੀ ਮੰਗ ਕੀਤੀ ਸੀ, ਬਲਕਿ ਉਹ ਉਲਝਾਉਣਾ ਚਾਹੁੰਦੇ ਨੇ ਉਹ ਦੂਜੇ ਪਾਸੇ ਕਿ 12,000 ਕਰੋੜ ਰੁਪਈਆ। ਅੱਜ 12,000 ਕਰੋੜ ਰੁਪਈਏ ਦੀਆਂ ਫਿਗਰਸ ਜਿਹੜੀਆਂ ਸੀਗੀਆਂ ਉਹ ਵੀ ਮੁੱਖ ਮੰਤਰੀ ਜੀ ਨੇ ਜਾਰੀ ਕਰਤੀਆਂ ਕਿ ਇਸ ਸਾਲ ਦੇ ਵਿੱਚ ਇੰਨਾ ਆਇਆ, ਇਹਦੇ ਵਿੱਚ ਇੰਨਾ ਆਇਆ। 12,000 ਕਰੋੜ ਰੁਪਈਏ ਤਾਂ ਕੋਈ ਜਿਹੜਾ ਉਹ ਅਮਾਉਂਟ ਹੈ ਹੀ ਕਿਤੇ ਨਹੀਂਗਾ, ਪਤਾ ਨਹੀਂ ਕਿਸ ਜਗ੍ਹਾ ਤੋਂ। ਇਹ ਉਸੇ ਤਰੀਕੇ ਦਾ ਅਮਾਉਂਟ ਹੈ ਜਿਹੋ ਜਿਹਾ 15 ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚ ਆਇਆ ਸੀ, ਇਹ ਉਹੋ ਜਿਹਾ ਹੀ ਹੈ ਜੀ।
ਜੀ ਠੀਕ ਹੈ ਜੋਸ਼ੀ ਸਾਹਿਬ, ਆਖਰੀ ਸਵਾਲ ਦਾ ਜਵਾਬ ਦੇ ਦਿਓ। ਜੋ ਪੰਨੂ ਸਾਹਿਬ ਕਹਿ ਰਹੇ ਕਿ 2007 ਤੋਂ ਲੈ ਕੇ 17 ਤੱਕ ਦਾ ਟੈਨਿਓਰ ਹੈ, ਉਸ ਦਾ ਜਵਾਬ ਦੇਣਗੇ Ravneet Bittu.
ਹਾਂਜੀ ਬਿਲਕੁਲ, ਪੰਨੂ ਸਾਹਿਬ ਨੂੰ ਫਟਾਫਟ ਮੈਂ ਨਹੀਂ, ਮੈਂ ਦੋਨੋਂ ਤਿੰਨੋਂ ਗੱਲਾਂ ਕਰਾਂਗਾ। Ravneet Bittu ਜੀ ਦੇ ਨਾਲ ਜੇ ਮਾਨ ਸਾਹਿਬ ਬਹਿੰਦੇ ਨੇ, ਅਸੀਂ ਗੱਲਬਾਤ ਕਰਾਂਗੇ, ਸੰਵਾਦ ਕਰਾਂਗੇ ਔਰ ਇੱਕ ਇੱਕ ਗੱਲ ਦਾ ਜਵਾਬ ਬਿੱਟੂ ਸਾਹਿਬ ਦੇਣਗੇ। ਤੁਸੀਂ 2005 ਤੇ ਵੀ ਚੱਲ ਜਿਓ, ਤੁਸੀਂ 97 ਵਾਲੀ ਸਰਕਾਰ ਤੇ ਵੀ ਚੱਲ ਜਿਓ, ਉਹਦਾ ਜਵਾਬ ਵੀ ਦੇਣਗੇ ਉਹ, ਕੋਈ ਗੱਲ ਨਹੀਂ ਹੈ, ਹਰ ਗੱਲ ਦਾ ਜਵਾਬ ਦੇਣਗੇ। ਦੂਜੀ ਗੱਲ ਮੇਰੀ ਬੇਨਤੀ ਹੈ, ਮੇਰੀ ਬੇਨਤੀ ਸੁਣੋ ਕਿ 12,000 ਕਰੋੜ ਰੁਪਇਆ ਤੁਹਾਡੇ ਖਾਤੇ 'ਚ ਆਇਆ, ਪੰਜਾਬ ਸਰਕਾਰ ਦੇ ਖਾਤੇ 'ਚ ਆਇਆ ਹੋਇਆ ਹੈ ਔਰ 12,000 ਕਰੋੜ ਰੁਪਏ ਦੇ ਵਿੱਚ ਟਵੀਟ ਵੀ ਕਰਤਾ ਜਾਖੜ ਸਾਹਿਬ ਨੇ। ਫਾਈਨਾਂਸ ਡਿਪਾਰਟਮੈਂਟ ਦੀ ਜਿਹੜੀ ਪੰਜਾਬ ਦੀ ਰਿਪੋਰਟ ਹੈ, ਉਹ ਦੋਨੋਂ ਰਿਪੋਰਟਾਂ ਵੀ ਨਸ਼ਰ ਕਰਤੀਆਂ ਜਿਸ 'ਚ ਉਹ ਅਮਾਉਂਟ ਦਿਖਦਾ ਪਿਆ ਹੈ। ਤੇ ਮੇਰੀ ਬੇਨਤੀ ਹੈ ਉਹ 12,000 ਕਰੋੜ ਰੁਪਇਆ ਦੇ ਦਿਓ। ਤੀਜਾ, ਪ੍ਰਧਾਨ ਮੰਤਰੀ ਦੇ ਆਉਣ ਤੋਂ ਪਹਿਲੇ ਇੱਕ ਦਿਨ ਪਹਿਲੇ ਕੈਬਨਿਟ ਨੇ ਕਿਹਾ 4 ਲੱਖ ਰੁਪਏ ਦੇਵਾਂਗੇ ਜਿਨ੍ਹਾਂ ਜੀ ਪ੍ਰਭੂ ਚਰਨਾਂ ਚਲੇ ਗਏ। ਇਹ ਤਾਂ ਡੀਸੀ ਦੇ ਸਕਦਾ ਹੈ, ਐਨਡੀਆਰਐਫ ਦੇ ਅੰਦਰ ਪਾਵਰ ਹੈਗੀ ਡੀਸੀ ਨੂੰ ਦੇਣ ਦੀ। ਜਿਹੜੀ ਕੰਮ ਡੀਸੀ ਕਰ ਸਕਦਾ ਉਹ ਤਾਂ ਮੁੱਖ ਮੰਤਰੀ ਹੈ, ਕੈਬਨਿਟ ਕਿਉਂ ਘੋਸ਼ਣਾ ਕਰਦੀ ਹੈ? ਮੇਰੀ ਬੇਨਤੀ ਹੈ ਕਿ ਸਿਆਸੀ ਡਰਾਮੇਬਾਜ਼ੀ ਬੰਦ ਕਰੋ, ਲੋਕਾਂ ਦੀ ਸੇਵਾ ਕਰੋ। ਤੇ ਜੇ ਜੋ ਪ੍ਰਧਾਨ ਮੰਤਰੀ 1600 ਦੇ ਗਿਆ ਔਰ ਪ੍ਰਧਾਨ ਮੰਤਰੀ ਨੇ ਕਿਹਾ ਕਿ ਘਰਾਂ ਵਾਸਤੇ, ਸੜਕਾਂ ਵਾਸਤੇ, ਸਕੂਲਾਂ ਵਾਸਤੇ, ਹਰ ਕੰਮ ਵਾਸਤੇ ਉਹਨਾਂ ਨੇ ਦੱਸਿਆ ਕਿ ਅਸੀਂ 11 ਨੁਕਾਤੀ ਦੱਸੇ ਕਿ ਅਸੀਂ ਦੇਵਾਂਗੇ, ਤੁਸੀਂ ਰਿਪੋਰਟ ਬਣਾ ਕੇ ਭੇਜੋ। ਹੁਣ ਦੱਸੋ ਜਦ ਤੋਂ ਪ੍ਰਧਾਨ, ਆਖਰੀ ਲਾਈਨ ਪ੍ਰਧਾਨ।
ਠੀਕ ਹੈ ਜੋਸ਼ੀ ਸਾਹਿਬ, ਪਨੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਆਖਰਕਾਰ ਇਸ ਪੂਰੇ ਮੁੱਦੇ ਤੇ ਸਿਆਸਤ ਖੂਬ ਪੰਜਾਬ ਦੀ ਭਖਦੀ ਹੋਈ ਨਜ਼ਰ ਆ ਰਹੀ ਹੈ। ਇਸ ਮੁੱਦੇ ਤੇ ਮੁੱਖ ਮੰਤਰੀ ਮਾਨ ਤੇ ravneet ਬਿੱਟੂ ਦੇ ਵੱਲੋਂ ਇੱਕ ਦੂਜੇ ਕਾਂਗਰਸ ਲੀਡਰਾਂ ਨੇ ਮੋਦੀ ਦੇ ਨਾਲ ਥੋੜਾ ਮੀਟਿੰਗ ਕੀਤੀ ਹੈ, ਭੁਪੇਸ਼ ਬਘੇਲ ਦੇ ਨਾਲ ਕਿਸੇ ਦੀ ਮੁਲਾਕਾਤ ਤੇ ਕੋਈ ਪਰੇਸ਼ਾਨੀ ਨਹੀਂ ਹੈ, ਉਹਨਾਂ ਨੇ ਪਾਰਟੀ ਦੀ ਹੀ ਤਾਂ ਗੱਲ ਕੀਤੀ ਹੋਵੇਗੀ। ਕੱਲ ਸ਼ਾਮ ਪੰਜਾਬ ਕਾਂਗਰਸ ਆਗੂਆਂ ਨੇ ਦਰਅਸਲ ਦਿੱਲੀ ਦੇ ਵਿੱਚ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਦੇ ਨਾਲ ਮੀਟਿੰਗ ਕੀਤੀ, ਜਿਸ ਦੇ ਵਿੱਚ ਚਰਨਜੀਤ ਚੰਨੀ, ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਸਮੇਤ ਕਈ ਲੀਡਰ ਸ਼ਾਮਲ ਸਨ। ਚਰਚਾ ਇਹ ਹੈ ਕਿ ਇਹ ਮੀਟਿੰਗ ਕਰੀਬ 2 ਘੰਟੇ ਤੱਕ ਚੱਲੀ ਸੀ। ਹਾਲਾਂਕਿ ਇਸ ਮੀਟਿੰਗ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਭੁਪੇਸ਼ ਬਘੇਲ ਦੇ ਨਾਲ ਚਰਚਾ ਕੀਤੀ ਸੀ। ਤੇ ਜਦੋਂ ਇਸੇ ਮੀਟਿੰਗ ਨੂੰ ਲੈ ਕੇ ਪੱਤਰਕਾਰਾਂ ਦੇ ਵੱਲੋਂ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਾਂਗਰਸ ਲੀਡਰਾਂ ਨੇ ਮੋਦੀ ਦੇ ਨਾਲ ਥੋੜਾ ਮੀਟਿੰਗ ਕੀਤੀ ਹੈ, ਭੁਪੇਸ਼ ਬਘੇਲ ਦੇ ਨਾਲ ਕਿਸੇ ਦੀ ਮੁਲਾਕਾਤ ਤੇ ਕੋਈ ਵੀ ਪਰੇਸ਼ਾਨੀ ਨਹੀਂ ਹੈ।
साहब को मिलने गए कि मोदी साहब को मिलने गए? तो what is wrong in this? आप मुझे बताओ ना, फैमिली मेंबर्स हैं, किसी के पास जा सकते हैं। कल को मैं मिसेस गांधी को, राहुल जी को मिलता हूं, what is wrong in this? Nothing wrong. कोई गुटबाजी आपस में? गुट तो है ही कोई नहीं जी, कौन सा गुट है हमारा? तो आप धक्के से गुट बनाना चाहो आपके कहने पर या भाजपा के कहने पर, तो हम कर कुछ नहीं सकते। We are all one and we will remain one.
ਸੂਬੇ ਦੇ ਵਿੱਚ ਐਸਡੀਆਰਐਫ ਮੁੱਦੇ ਨੂੰ ਲੈ ਕੇ ਬੀਜੇਪੀ ਅਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਨੇ। ਸੁਨੀਲ ਜਾਖੜ ਨੇ ਫੰਡਾਂ ਨੂੰ ਲੈ ਕੇ ਅੰਕੜੇ ਪੇਸ਼ ਕੀਤੇ, ਜਿਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਵੀ ਅੰਕੜੇ ਦਿਖਾ ਕੇ ਸੁਨੀਲ ਜਾਖੜ ਤੇ ਪਲਟਵਾਰ ਕੀਤਾ।
ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਤਾਂ ਦੂਜੇ ਪਾਸੇ ਸਿਆਸਤ ਦੀ ਵੀ ਭਰਮਾਰ ਹੈ ਤੇ ਐਸਡੀਆਰਐਫ ਦੇ ਫੰਡਾਂ ਨੂੰ ਲੈ ਕੇ ਘਮਸਾਨ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿਸ ਨੂੰ ਲੈ ਕੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਕੈਗ ਦੀ ਰਿਪੋਰਟ ਸ਼ੇਅਰ ਕੀਤੀ ਕਿ ਐਸਡੀਆਰਐਫ ਦੇ ਤਹਿਤ ਪੰਜਾਬ ਦੇ ਕੋਲ 12,000 ਕਰੋੜ ਦਾ ਫੰਡ ਪਿਆ ਹੈ, ਜਿਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਲਟਵਾਰ ਕਰਦਿਆਂ ਅੰਕੜੇ ਸ਼ੇਅਰ ਕੀਤੇ ਤੇ ਦਾਅਵਾ ਕੀਤਾ ਕਿ 2010 ਤੋਂ ਲੈ ਕੇ ਹੁਣ ਤੱਕ 5012 ਕਰੋੜ ਐਸਡੀਆਰਐਫ ਦੇ ਤਹਿਤ ਫੰਡ ਦੇ ਵਿੱਚ ਆਇਆ, ਜਿਸ ਦੇ ਵਿੱਚੋਂ 3820 ਕਰੋੜ ਰੁਪਏ ਖਰਚ ਵੀ ਹੋ ਗਏ।
1000 ਕਰੋੜ ਅਗਲੇ ਸਾਲ ਹੀ ਆਇਆ, ਉਹਦੇ ਬਾਅਦ 24 ਦੇ ਅੰਦਰ, ਉਹਦੇ ਬਾਅਦ 24 25 ਦੇ ਆਏ ਹੈ, ਫਿਰ 26 ਦੇ 25 26 ਦੇ ਹੁਣ ਜਿਹੜੇ ਹੈ ਪਏ ਹੈ ਇਹਨਾਂ ਦੇ ਖਾਤੇ 'ਚ। ਕੁੱਲ ਮਿਲਾ ਕੇ 12,000 ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਕੋਲ ਐਸਡੀਆਰਐਫ ਆ ਜਿਹੜੀ ਆਪਦਾ ਪ੍ਰਬੰਧਨ ਹੈ ਜਿਹੜੀ, ਇਹਦੇ ਵਿੱਚ ਇਹਨਾਂ ਕੋਲ ਪਿਆ ਹੈ।
10 11 ਐਸਡੀਆਰਐਫ ਬਣਿਆ ਸੀਗਾ ਜੀ, 84 ਕਰੋੜ ਰੁਪਏ ਆਇਆ, 184 ਕਰੋੜ ਰੁਪਏ ਐਕਸਪੈਂਡੀਚਰ ਹੋ ਗਿਆ, ਖਰਚ ਹੋ ਗਿਆ। 2011 12 171 ਕਰੋੜ ਰੁਪਏ ਆਇਆ, 159 ਕਰੋੜ ਰੁਪਏ ਖਰਚਾ। 2012 13 272 ਕਰੋੜ ਰੁਪਏ ਆਇਆ, 10 ਕਰੋੜ ਖਰਚਾ। 12 13 ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਸਰਕਾਰ ਸੀ। 13 14 194 ਆਇਆ, 236 ਖਰਚਿਆ। 14 15 203 ਆਇਆ, 15 ਖਰਚਿਆ।
ਉਧਰ ਫੰਡਾਂ ਦੇ ਵਿਚਾਲੇ Debate ਤੇ ਵੀ ਪੰਜਾਬ ਦੀ ਸਿਆਸਤ ਗਰਮਾਈ ਹੈ। ਕੇਂਦਰੀ ਰਾਜ ਮੰਤਰੀ ravneet ਬਿੱਟੂ ਨੇ ਸੀਐਮ ਮਾਨ ਦਾ Debate ਵਾਲਾ ਚੈਲੰਜ ਕਬੂਲ ਕੀਤਾ, ਜਿਸ ਤੇ ਸੀਐਮ ਨੇ ਬਿੱਟੂ ਨੂੰ ਘੇਰਿਆ ਵੀ ਤੇ ਨਾਲ ਇਹ ਵੀ ਕਿਹਾ ਕਿ ਮੈਂ ਬਿੱਟੂ ਨਾਲ Debate ਕਰਾਂਗਾ।
ਮੈਂ ਟੀਵੀ ਦੀ Debate ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਜਦ ਮਰਜੀ ਜਿੱਦਾਂ ਮਰਜੀ ਕੁਰਸੀ ਡਾਹ ਲਿਓ, ਜਿਹੜੇ ਮਰਜੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜ਼ੀ।
Ravneet Bittu ਨਾਲ ਮੈਂ Debate ਕਰੂੰਗਾ ਜੀ, ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ।
ਇੱਕ ਗੱਲ, Debate ਤੋਂ ਭੱਜ ਗਏ।
ਇਸ ਵਿਚਾਲੇ CM ਮਾਨ ਨੇ ਸੁਖਬੀਰ ਬਾਦਲ ਦੇ ਵੱਲੋਂ ਹੜ੍ਹ ਪੀੜਤਾਂ ਦੀ ਕੀਤੀ ਜਾ ਰਹੀ ਮਦਦ ਤੇ ਵੀ ਤੰਜ਼ ਕੱਸਿਆ ਤੇ ਕਿਹਾ ਕਿ ਸੁਖਬੀਰ ਬਾਦਲ ਪਿੰਡਾਂ 'ਚ ਜਾ ਕੇ ਪੀੜਤਾਂ ਨੂੰ ਤੇਲ ਦੇ ਰਹੇ ਨੇ, ਜਦਕਿ ਸ਼੍ਰੋਮਣੀ ਕਮੇਟੀ ਤੇਲ ਦੇ ਆਰਡਰ ਦੇ ਰਹੀ ਹੈ। ਬਿਆਨ ਫਿਰ ਐਸਜੀਪੀਸੀ ਦਾ ਵੀ ਆਇਆ।
ਸੋ ਜੇ ਕਰਨਾ ਹੋਵੇ ਇਸਤੇਮਾਲ ਤਾਂ ਜੋ ਮਰਜ਼ੀ ਹੈ, ਤੁਹਾਡੇ ਕੋਲ ਸਾਰਾ ਬਹੁਤ ਸਾਧਨ ਨੇ। ਜੇ ਤੁਸੀਂ ਘਰੋਂ ਹੀ ਘਰੇ ਲੈ ਕੇ ਜਾਣੇ ਨੇ ਜਾਂ ਫਿਰ ਗੋਲਕਾਂ ਚੋਂ ਲੈ ਕੇ ਆਉਣੇ ਨੇ, ਫਿਰ ਤੁਹਾਡੀ ਮਰਜ਼ੀ ਹੈ ਵੀ ਕੀ ਪਤਾ ਗੋਲਕ ਚੋਂ ਕੱਢੇ ਕਿੰਨੇ ਸੀ ਤੇ ਦਿੱਤੇ ਕਿੰਨੇ ਨੇ।
ਜ਼ਿਕਰ ਖਾਸ ਹੈ ਕਿ ਪੰਜਾਬ ਦੇ ਵਿੱਚ ਫੰਡਾਂ ਨੂੰ ਲੈ ਕੇ ਸਿਆਸਤ ਤਾਂ ਹੋ ਰਹੀ ਹੈ, ਦੇਖਣਾ ਇਹ ਹੋਵੇਗਾ ਕਿ ਹੜ੍ਹ ਪੀੜਤਾਂ ਨੂੰ ਕਿੰਨੀ ਅਤੇ ਕਿੰਨੇ ਸਮੇਂ ਦੇ ਵਿੱਚ ਵਿੱਤੀ ਮਦਦ ਮਿਲਦੀ ਹੈ, ਤਾਂ ਜੋ ਉਹਨਾਂ ਦੇ ਨੁਕਸਾਨ ਦੀ ਕੁਝ ਭਰਪਾਈ ਹੋ ਸਕੇ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ ਤੇ ਫਾਜ਼ਿਲਕਾ ਤੋਂ ਪ੍ਰਦੀਪ ਕੁਮਾਰ, News18 Punjab.